ਹਾਂਜੀ ਦੋਸਤੋ, ਅੱਜ ਇੱਕ HP ਦਾ 670 ਵਾਈਫਾਈ ਪ੍ਰਿੰਟਰ, ਇਹਦੇ ਬਾਰੇ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਜਾਣਕਾਰੀ ਦੇਵਾਂਗੇ ਇਸ ਵੀਡੀਓ ਦੇ ਵਿੱਚ। ਦੇਖੋ, HP ਦਾ ਇਹ ਮਾਡਲ ਹੈ, ਇਹ ਸਮਾਰਟ ਟੈਂਕ 670 ਸੀਰੀਜ਼, 670 ਸੀਰੀਜ਼ ਦਾ ਇਹ ਪ੍ਰਿੰਟਰ ਹੈ, ਵਾਈਫਾਈ ਪ੍ਰਿੰਟਰ ਹੈ। ਆਹ ਇਹਦੀ ਇੰਕ ਦਾ ਇੰਡੀਕੇਟਰ ਨੇ। ਕਲਰ ਪ੍ਰਿੰਟਰ ਹੈ ਇਹ, ਕਲਰ ਵੀ ਪ੍ਰਿੰਟ ਕਰਦਾ, ਬਲੈਕ ਐਂਡ ਵਾਈਟ ਵੀ ਕਰਦਾ। ਇਹਦੇ ਵਿੱਚ ਇਹਦਾ ਲੈਵਲ ਆਪਾਂ ਨੂੰ ਸ਼ੋਅ ਕਰ ਜਾਂਦਾ। ਇੱਥੇ ਪੇਪਰ ਪੈਂਦੇ ਨੇ। ਉਸ ਤੋਂ ਅੱਗੇ ਚੱਲਦੇ ਆ। ਅੱਗੇ ਇਹਦਾ ਇਹ ਕਾਪੀਅਰ ਵੀ ਹੈ, ਪ੍ਰਿੰਟਰ ਵੀ ਹੈ ਔਰ ਸਕੈਨਰ ਵੀ ਹੈ। ਠੀਕ ਹੈ ਜੀ। ਇੱਥੇ ਆਪਾਂ ਡਾਕੂਮੈਂਟ ਰੱਖ ਕੇ ਸਕੈਨ ਕਰ ਸਕਦੇ ਹਾਂ, ਇੱਥੇ ਰੱਖ ਕੇ ਆਪਾਂ ਫੋਟੋ ਕਾਪੀ ਕਰ ਸਕਦੇ ਹਾਂ ਔਰ ਸਕੈਨ ਕਰਕੇ ਕੰਪਿਊਟਰ ਦੇ ਵਿੱਚ ਸੇਵ ਕਰ ਸਕਦੇ ਹਾਂ। ਹੁਣ ਆਪਾਂ ਇਹਦੀ ਤੁਹਾਨੂੰ ਦੱਸਣਾ ਵੀ ਇਹ ਵਾਈਫਾਈ ਕਨੈਕਟ ਕਿੱਦਾਂ ਕਰਨਾ। ਵਾਈਫਾਈ ਡਾਇਰੈਕਟ ਕਨੈਕਟ ਮੋਬਾਈਲ ਨਾਲ ਹੋ ਜਾਂਦਾ, ਘਰ ਦੇ ਵਿੱਚ ਵਾਈਫਾਈ ਹੋਵੇ ਨਾ ਹੋਵੇ। ਸਿਰਫ ਆਪਾਂ ਪ੍ਰਿੰਟਰ ਔਨ ਕਰਨਾ, ਮੈਂ ਤੁਹਾਨੂੰ ਕਰਕੇ ਦਿਖਾਉਣਾ। ਬਸ ਇਹਦੀ ਲੀਡ, ਇੱਕ ਪਾਵਰ ਲੀਡ ਲਾ ਲੈਣੀ, ਆਪਾਂ ਔਨ ਕਰ ਲੈਣਾ ਇਹਨੂੰ। ਔਨ ਹੋਣ ਤੋਂ ਬਾਅਦ ਦੇਖੋ ਤੁਸੀਂ, ਇਦਾਂ ਦੇ ਇਹਦੇ ਉੱਪਰ ਬਟਨ ਲੱਗੇ ਨੇ। ਇਹ ਪਾਵਰ ਦਾ ਬਟਨ ਹੈ, ਇਹ ਅੱਗੇ ਕਲਰ ਪ੍ਰਿੰਟ ਹੈ, ਇਹ ਤੁਹਾਡਾ ਬਲੈਕ ਐਂਡ ਵਾਈਟ ਪ੍ਰਿੰਟ ਇੱਥੋਂ ਆਉਣਾ, ਕਲਰ ਇੱਥੋਂ ਆਉਣਾ। ਉਸ ਤੋਂ ਅੱਗੇ ਇਹਦੀ ਸਕਰੀਨ ਹੈ। ਸਕਰੀਨ ਦੇ ਉੱਪਰ ਇਹ ਜਿਹੜਾ ਸਿੰਬਲ ਹੈ, ਇਹ ਵਾਈਫਾਈ ਡਾਇਰੈਕਟ ਦਾ ਹੈ। ਆਹ ਵਾਲਾ ਇਹ ਵਾਈਫਾਈ ਡਾਇਰੈਕਟ ਦਾ, ਆਹ ਵਾਈਫਾਈ ਹੈ, ਵਾਈਫਾਈ ਇਹਦਾ ਆਫ ਹੈ ਆਹ ਵਾਲਾ। ਇੱਥੇ ਜੇ ਔਨ ਕਰਾਂਗੇ ਤਾਂ ਔਨ ਹੋ ਜੂ ਵਾਈਫਾਈ, ਬਲਿੰਕਿੰਗ ਕਰ ਰਿਹਾ। ਉਹ ਉਦੋਂ ਲੋੜ ਪੈਂਦੀ ਹੈ ਜਦੋਂ ਆਪਾਂ ਵਾਈਫਾਈ ਦੇ ਨਾਲ ਕਨੈਕਟ ਕੀਤਾ ਹੋਵੇ, ਆਪਣਾ ਮੋਬਾਈਲ ਵੀ ਘਰ ਦੇ ਵਾਈਫਾਈ ਨਾਲ ਕਨੈਕਟ ਹੋਵੇ ਤੇ ਪ੍ਰਿੰਟਰ ਵੀ ਘਰ ਦੇ ਵਾਈਫਾਈ ਨਾਲ ਕਨੈਕਟ ਹੋਵੇ, ਉਸ ਤਰ੍ਹਾਂ ਵੀ ਕਨੈਕਟ ਹੁੰਦਾ। ਹੁਣ ਅਗਰ ਆਪਾਂ ਘਰ ਦੇ ਵਾਈਫਾਈ ਤੋਂ ਬਾਹਰ ਦੂਰ ਹੈ ਤਾਂ ਆਪਾਂ ਇਹ ਵਾਈਫਾਈ ਨੂੰ ਇੱਥੋਂ ਆਫ ਕਰ ਦਿਓ, ਇਹਦੀ ਲੋੜ ਨਹੀਂ ਹੈ। ਇਸ ਤੋਂ ਬਾਅਦ ਆਹ 2 ਨੰਬਰ ਆਈਕੋਨ ਹੈ ਜਿਹੜੀ, ਇਹ ਰਹਿ ਜਾਊਗੀ ਇਕੱਲੀ। ਇਹ ਹੈਗੀ ਆ ਇਹਦੀ ਵਾਈਫਾਈ ਡਾਇਰੈਕਟ ਦਾ ਸਿੰਬਲ ਹੈ ਇਹ। ਇਹ ਤੋਂ ਪਤਾ ਲੱਗਦਾ ਵੀ ਇਹਦਾ ਵਾਈਫਾਈ ਡਾਇਰੈਕਟ ਔਨ ਹੈ। ਅੱਗੇ ਹੁਣ ਆਪਾਂ ਇਹਨੂੰ ਕਨੈਕਟ ਕਰਨ ਵਾਸਤੇ ਇਹਦਾ ਪਾਸਵਰਡ ਚਾਹੀਦਾ। ਪਾਸਵਰਡ ਲੈਣ ਵਾਸਤੇ ਤੁਸੀਂ ਇਹਦੇ ਉੱਪਰ ਵਾਈਫਾਈ ਦੇ ਨਾਲ ਇੱਕ ਆਈ ਹੈ, ਆਈ ਬਟਨ। ਆਈ ਬਟਨ ਨੂੰ ਆਪਾਂ ਇੱਕ ਵਾਰੀ ਪ੍ਰੈਸ ਕਰਾਂਗੇ ਤਾਂ ਇੱਕ ਪੇਜ ਪ੍ਰਿੰਟ ਕਰੂਗਾ ਉਹ, ਉਹਦੇ ਵਿੱਚ ਇਹਦਾ ਪਾਸਵਰਡ ਹੈ। ਹੁਣ ਆਪਾਂ ਤੁਹਾਨੂੰ ਮੈਂ ਦਿਖਾਉਣਾ ਕਿ ਮੈਂ ਇਹਦਾ ਪ੍ਰਿੰਟ ਕੀਤਾ ਸੀਗਾ ਪੇਪਰ ਇਦਾਂ ਦਾ। ਜਦੋਂ ਆਪਾਂ ਆਈ ਬਟਨ ਦੱਬਦੇ ਹਾਂ ਇੱਕ ਵਾਰੀ ਤਾਂ ਆਪਣਾ ਇਦਾਂ ਦਾ ਇੱਕ ਪੇਜ ਪ੍ਰਿੰਟ ਕਰ ਦਿੰਦਾ ਇਹ। ਇਹ ਪ੍ਰਿੰਟਰ ਇਨਫੋਰਮੇਸ਼ਨ ਰਿਪੋਰਟ ਹੈ। ਦੇਖੋ, ਇਹ ਇਹਦਾ ਮਾਡਲ ਨੇਮ ਹੈ HP smart tank 660-670 series. ਅੱਗੇ ਥੱਲੇ ਆ ਜਾਓ, ਉੱਪਰ ਲਿਖ ਵੀ ਰਿਹਾ, "This printer is not connected to a network." ਠੀਕ ਹੈ ਜੀ, ਕੋਈ ਨੈਟਵਰਕ ਨਾਲ ਕਨੈਕਟ ਨਹੀਂ ਹੈ। ਇਹ ਆਪਾਂ ਸਿੱਧਾ ਮੋਬਾਈਲ ਨਾਲ ਕਨੈਕਟ ਕਰਨਾ ਬਿਨਾਂ ਕਿਸੇ ਵਾਈਫਾਈ ਤੋਂ। ਇਹ ਹੁਣ ਉੱਪਰ ਦੇਖੋ 3 ਨੰਬਰ ਲਾਈਨ ਤੇ, ਜਦੋਂ ਆਪਾਂ ਮੋਬਾਈਲ ਦਾ ਵਾਈਫਾਈ ਔਨ ਕਰਾਂਗੇ ਤਾਂ ਆਪਾਂ ਨੂੰ ਵਾਈਫਾਈ ਦੇ ਵਿੱਚ ਆਹ ਡਾਇਰੈਕਟ 36 HP smart tank ਦਾ ਆਪਾਂ ਨੂੰ ਉੱਥੇ ਸ਼ੋਅ ਕਰੇਗਾ। ਜਦੋਂ ਆਪਾਂ ਇਹਨੂੰ ਕਨੈਕਟ ਕਰਾਂਗੇ ਤਾਂ ਉੱਥੇ ਪਾਸਵਰਡ ਮੰਗੇਗਾ। ਪਾਸਵਰਡ ਆਪਾਂ ਆਪਣੇ ਕੋਲ ਹੁੰਦਾ ਨਹੀਂ, ਤਾਂ ਪਾਸਵਰਡ ਹੈ ਆਪਾਂ ਦੇਖੋ ਚੌਥੀ ਲਾਈਨ ਦੇ ਵਿੱਚ ਪਾਸਵਰਡ ਲਿਖਿਆ ਇਹਦਾ। ਇਹ ਇਹਦਾ ਡਿਫਾਲਟ ਪਾਸਵਰਡ ਹੈ। ਇੱਕ ਵਾਰ ਤੁਸੀਂ ਮੋਬਾਈਲ ਦੇ ਵਿੱਚ ਭਰ ਲਓ, ਫਿਰ ਉਹ ਕਨੈਕਟ ਹੋ ਜਾਏਗਾ, ਫਿਰ ਦੁਬਾਰਾ ਦੁਬਾਰਾ ਭਰਨ ਦੀ ਲੋੜ ਨਹੀਂ, ਉਹਨੂੰ ਆਟੋਮੈਟਿਕ ਸੇਵ ਹੋ ਜਾਂਦਾ ਮੋਬਾਈਲ ਉਹਦੇ ਵਾਈਫਾਈ 'ਚ। ਹੁਣ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਠੀਕ ਹੈ, ਇਹ ਪ੍ਰਿੰਟਰ ਦਾ ਡਿਫਾਲਟ ਪਾਸਵਰਡ ਹੈ। ਇਹ ਪ੍ਰਿੰਟਰ ਦੇ ਆਈ ਬਟਨ ਨੂੰ ਇਹ ਜਿਹੜੀ ਇਹ ਚੀਜ਼ ਹੈ, ਇਹ ਵਾਈਫਾਈ ਡਾਇਰੈਕਟ ਦਾ ਸਿੰਬਲ ਹੈ ਔਰ ਇਹ ਅਗਰ ਵਾਈਫਾਈ ਨਾਲ ਕਨੈਕਟ ਹੋਊ ਤਾਂ ਇਹ ਲਾਈਟ ਔਨ ਹੋਵੇਗੀ, ਹੁਣ ਬੰਦ ਹੈ। ਆਹ ਆਈ ਬਟਨ ਨੂੰ ਆਪਾਂ ਇੱਕ ਵਾਰੀ ਪ੍ਰੈਸ ਕਰਾਂਗੇ ਤਾਂ ਇਦਾਂ ਦਾ ਪ੍ਰਿੰਟ ਦਾ ਇੱਕ ਪੇਜ ਪ੍ਰਿੰਟ ਕਰਦਾ, ਉਹਦੇ ਉੱਤੇ ਤੁਹਾਡੇ ਪ੍ਰਿੰਟਰ ਦਾ ਵਾਈਫਾਈ ਪਾਸਵਰਡ ਮਿਲੇਗਾ। ਹੁਣ ਤੁਹਾਨੂੰ ਮੈਂ ਦਿਖਾਉਣਾ ਇਹ ਕਨੈਕਟ ਕਰ।
ਅੱਛਾ, ਨੰਬਰ 2 'ਤੇ ਆਪਾਂ ਨੂੰ ਇਹਦੇ ਵਿੱਚ ਮੋਬਾਈਲ ਦੇ ਵਿੱਚ ਦੋ ਐਪ ਪਾਉਣੀਆਂ ਪੈਂਦੀਆਂ ਨੇ। ਇੱਕ ਤਾਂ ਹੈਗਾ ਇਹਦਾ HP print service plugin, ਇਹ ਮੋਬਾਈਲ ਦੇ ਵਿੱਚ ਇੰਸਟਾਲ ਹੋਣੀ ਚਾਹੀਦੀ ਹੈ, ਠੀਕ ਹੈ ਜੀ।
ਉਸ ਤੋਂ ਅੱਗੇ ਫਿਰ ਇੱਕ ਪਾਉਣੀ ਹੈ HP smart. ਇਹ HP smart app ਇਹਦੇ ਵਿੱਚ ਪਾਉਣੀ ਹੈ। ਇੱਥੋਂ ਤੁਹਾਡਾ ਸਾਰਾ ਇਹ ਕੰਟਰੋਲ ਹੋਏਗਾ ਪ੍ਰਿੰਟਰ। ਹੁਣ ਦੇਖੋ, ਇੱਥੇ ਅਨਅਵੇਲੇਬਲ ਆ ਰਿਹਾ। ਅਨਅਵੇਲੇਬਲ ਇਸ ਲਈ ਆ ਰਿਹਾ ਕਿ ਆਪਾਂ ਪਹਿਲਾਂ ਵਾਈਫਾਈ ਔਨ ਕਰਾਂਗੇ। ਆਪਾਂ ਮੋਬਾਈਲ ਦਾ ਵਾਈਫਾਈ ਔਨ ਕਰਨਾ। ਵਾਈਫਾਈ ਔਨ ਕਰਤਾ। ਹੁਣ ਆਪਾਂ ਚੱਲਦੇ ਹਾਂ ਸੈਟਿੰਗ ਦੇ ਵਿੱਚ। ਸੈਟਿੰਗ ਦੇ ਵਿੱਚ ਜਦੋਂ ਆਪਾਂ ਵਾਈਫਾਈ ਖੋਲਾਂਗੇ, ਉੱਥੇ ਆਪਾਂ ਨੂੰ ਦੇਖੋ ਥੱਲੇ ਆ ਰਿਹਾ ਡਾਇਰੈਕਟ 0-670। ਇਹ ਵਾਲੇ ਆਪਣੇ ਪ੍ਰਿੰਟਰ ਦਾ ਵਾਈਫਾਈ, ਇਹਦੇ ਨਾਲ ਆਪਾਂ ਕਨੈਕਟ ਕਰਨਾ। ਹੁਣ ਮੇਰਾ ਤਾਂ ਸੇਵ ਹੈ ਇਹਦੇ ਵਿੱਚ, ਚਲੋ ਸੇਵ ਨਹੀਂ ਹੈ, ਦੁਬਾਰਾ ਮੈਂ ਉਹ ਰੀਸੈਟ ਕਰਤਾ ਜੀ, ਮੈਂ ਆਪਾਂ ਵੀਡੀਓ ਬਣਾਉਣੀ ਹੈ। ਹੁਣ ਆਪਾਂ ਉਹੀ ਆਪਣੇ ਪੇਜ ਜਿਹੜਾ ਨਿਕਲਿਆ ਸੀ, ਪੇਜ ਤੋਂ ਦੇਖ ਕੇ ਇਹਦੇ ਵਿੱਚ ਪਾਸਵਰਡ ਭਰਨਾ ਹੈ 133859628280। ਇਹ ਤੋਂ ਬਾਅਦ ਆਪਾਂ ਕਨੈਕਟ ਕਰ ਦੇਣਾ, ਠੀਕ ਹੈ ਜੀ। ਇਹ ਦੇਖੋ, ਕਨੈਕਟ ਹੋ ਗਿਆ। ਹੁਣ ਕਨੈਕਟ ਹੋਣ ਤੋਂ ਬਾਅਦ ਆਪਾਂ ਇਹਨੂੰ ਚੱਲਦੇ ਹਾਂ HP smart app 'ਚ। ਇਹ ਦੇਖੋ, ਹੁਣ ਉੱਪਰ ਇੱਕ ਆਪਸ਼ਨ ਆ ਜਾਂਦਾ ਇਦਾਂ ਦਾ। ਇੱਥੇ ਕਹਿੰਦਾ ਵੀ ਇਹ ਜਿਹੜਾ HP smart tank ਹੈ, ਇਹਨੂੰ ਇੰਟਰਨੈਟ ਨਹੀਂ ਹੈ ਇਹਦੇ ਕੋਲ। ਵਾਈਫਾਈ ਨਾਲ ਕਨੈਕਟ ਜ਼ਰੂਰ ਹੋ ਗਿਆ, ਕਿਸੇ ਇੰਟਰਨੈਟ ਨਾਲ ਕਨੈਕਟ ਨਹੀਂ ਹੈ। ਅੱਗੇ ਪੁੱਛਦਾ ਸਟੇ ਕਨੈਕਟਡ, ਵੀ ਤੁਸੀਂ ਇਹਦੇ ਨਾਲ ਕਨੈਕਟਡ ਰਹਿਣਾ ਚਾਹੁੰਦੇ ਹੋ ਕਿ ਨਹੀਂ, ਤਾਂ ਆਪਾਂ ਯੈਸ ਕਰਨਾ, ਕਿਉਂਕਿ ਆਪਾਂ ਤੋਂ ਕੰਮ ਲੈਣਾ, ਆਪਾਂ ਯੈਸ ਕਰ ਦੇਣਾ। ਇੰਟਰਨੈਟ ਦੀ ਆਪਾਂ ਨੂੰ ਲੋੜ ਨਹੀਂ ਇਹਦੇ ਵਿੱਚ। ਯੈਸ ਕਰ ਦਿਓ, ਬਾਹਰ ਆ ਜਾਓ। ਆਪਾਂ ਚੱਲਣਾ ਹੁਣ HP ਦੀ ਸਮਾਰਟ ਐਪ ਦੇ ਵਿੱਚ। ਇਹ ਦੇਖੋ, ਹੁਣ HP smart app ਜਦੋਂ ਆਪਾਂ ਖੋਲ੍ਹਦੇ ਹਾਂ, ਇਹਦੇ ਵਿੱਚ ਉੱਪਰ ਹੀ ਆ ਰਿਹਾ ਰੈਡੀ ਟੂ ਪ੍ਰਿੰਟ। ਪ੍ਰਿੰਟਰ ਆਪਣੇ ਮੋਬਾਈਲ ਦੇ ਨਾਲ ਕਨੈਕਟ ਹੋ ਗਿਆ, ਕੋਈ ਲੀਡ ਨਹੀਂ ਹੈ, ਕੋਈ ਆਪਣਾ ਬਾਹਰੋਂ ਵਾਈਫਾਈ, ਕਿਸੇ ਕੰਪਨੀ ਦਾ ਵਾਈਫਾਈ ਨਹੀਂ ਇੱਥੇ ਮੇਰੇ ਕੋਲ ਹੈਗਾ ਅਵੇਲੇਬਲ। ਸਿਰਫ ਇੱਕ ਮੋਬਾਈਲ ਹੈ, ਇੱਕ ਆਪਣਾ ਪ੍ਰਿੰਟਰ ਹੈ, ਦੋਨੋਂ ਆਪਸ 'ਚ ਕਨੈਕਟ ਹੋ ਗਏ ਵਾਈਫਾਈ ਡਾਇਰੈਕਟ ਨਾਲ। ਵਾਈਫਾਈ ਜੋ ਡਾਇਰੈਕਟ ਆ, ਉਹ ਪ੍ਰਿੰਟਰ ਦੇ ਅੰਦਰ ਹੀ ਫੈਸਿਲਿਟੀ ਹੈ ਔਰ ਉਹਦਾ ਪਾਸਵਰਡ ਤੁਹਾਨੂੰ ਮੈਂ ਦੱਸਤਾ ਕਿੱਥੋਂ ਮਿਲਦਾ, ਅਤੇ ਉਹ ਪਾਸਵਰਡ ਭਰ ਕੇ ਆਪਾਂ ਕਨੈਕਟ ਕਰ ਲਿਆ। ਹੁਣ ਆਪਾਂ ਮੋਬਾਈਲ ਦੇ ਵਿੱਚ ਕੋਈ ਵੀ ਡਾਕੂਮੈਂਟ ਹੈ ਪ੍ਰਿੰਟ, ਦੇਖੋ ਥੱਲੇ ਆ ਜਾਓ ਬਿਲਕੁਲ ਹੀ ਥੱਲੇ ਜਦੋਂ ਆਵਾਂਗੇ, ਪ੍ਰਿੰਟਰ ਸਕੈਨ ਲਿਖਿਆ। ਪ੍ਰਿੰਟਰ ਦੇ ਉੱਤੇ ਕੋਈ ਵੀ ਡਾਕੂਮੈਂਟ ਤੁਸੀਂ ਰੱਖ ਦੇਣਾ, ਠੀਕ ਹੈ, ਜਿਹਨੂੰ ਸਕੈਨ ਕਰਨਾ। ਇੱਥੇ ਉਹ ਸਕੈਨ ਹੋ ਕੇ ਤੁਹਾਡੇ ਮੋਬਾਈਲ ਦੇ ਵਿੱਚ ਸੇਵ ਹੋ ਜੂ। ਇੱਥੇ ਦੇਖੋ ਕਿੰਨਾ ਵਧੀਆ, ਇੱਥੋਂ ਆਪਾਂ ਸਕੈਨ ਕਰਾਂਗੇ। ਹੁਣ ਉਹਦੇ ਵਿੱਚ ਸਕੈਨਿੰਗ ਹੋ ਰਹੀ ਹੈ। ਮੈਂ ਸਕੈਨ ਕਰਤਾ, ਉਹਦੇ ਵਿੱਚ ਸ਼ਾਇਦ ਕੋਈ ਖਾਲੀ ਪੇਜ ਪਿਆ ਹੋਣਾ, ਅਤੇ ਇਹ ਸਕੈਨ ਹੋ ਰਿਹਾ। ਸਕੈਨ ਹੋ ਕੇ ਇੱਥੇ ਹੀ ਆਪਣੇ ਮੋਬਾਈਲ ਦੇ ਵਿੱਚ ਸ਼ੋਅ ਕਰੇਗਾ, ਉਹਨੂੰ ਕਿਤੇ ਵੀ ਤੁਸੀਂ ਸੇਵ ਕਰ ਲਓ। ਅੱਛਾ, ਇਹ ਕਹਿ ਰਿਹਾ place content on the scanner.
ਇਹ ਦੇਖੋ, ਹੁਣ ਕੋਈ ਪੇਜ ਪਿਆ ਸੀਗਾ ਉੱਤੇ, ਆਹ ਪੇਜ ਮੇਰਾ ਉੱਥੇ ਵਿੱਚ ਉੱਦਾਂ ਹੀ ਰੱਖਿਆ ਹੋਇਆ ਰਫ ਹੈ, ਇਹ ਇਹਨੇ ਸਕੈਨ ਕਰ ਲਿਆ, ਠੀਕ ਹੈ। ਇਹ ਤੋਂ ਬਾਅਦ ਆਪਾਂ ਜੋ ਵੀ ਹੈ ਨੈਕਸਟ ਨੈਕਸਟ ਕਰਕੇ ਆਪਾਂ ਇਹਨੂੰ ਸੇਵ ਕਰ ਸਕਦੇ ਹਾਂ, ਜੋ ਵੀ ਇਹਦੀ ਸੈਟਿੰਗ ਹੈ। ਹੁਣ ਆਪਾਂ ਚੱਲਦੇ ਹਾਂ 2 ਨੰਬਰ ਪ੍ਰਿੰਟ, ਇੱਥੋਂ ਹੀ ਪ੍ਰਿੰਟ ਵੀ ਹੋ ਜਾਊਗਾ। ਇਹਨੂੰ ਆਪਾਂ ਯੈਸ ਗੋ ਹੋਮ ਕਰ ਦੇਣਾ। ਅੱਗੇ 2 ਨੰਬਰ 'ਤੇ ਆ ਜਾਓ, ਕੈਮਰਾ ਸਕੈਨ। ਕੈਮਰਾ ਸਕੈਨ ਮਤਲਬ ਕੋਈ ਵੀ ਆਪਾਂ ਇੱਥੋਂ ਫੋਟੋ ਖਿੱਚ, ਕਿਸੇ ਨੂੰ ਆਪਾਂ ਆਹ ਕਰ ਦਿਓ, ਇੱਦਾਂ ਫੋਟੋ ਖਿੱਚ ਲਓ, ਉਹ ਤੁਹਾਡੀ ਫੋਟੋ ਸਕੈਨ ਹੋ ਕੇ ਇੱਥੇ ਆ ਜਾਂਦੀ ਹੈ। ਇੱਥੋਂ ਫਿਰ ਨੈਕਸਟ ਕਰੋ, ਕੈਮਰੇ ਨਾਲ ਸਕੈਨ ਹੋ ਗਈ। ਅੱਗੇ ਚੱਲਦੇ ਹਾਂ ਆਪਾਂ 3 ਨੰਬਰ 'ਤੇ, ਸ਼ੋ ਵਿਊ ਐਂਡ ਪ੍ਰਿੰਟ। ਹੁਣ ਆਪਾਂ ਦੇ ਵਿੱਚ ਮੋਬਾਈਲ ਦੇ ਵਿੱਚ ਕੋਈ ਵੀ ਡਾਕੂਮੈਂਟ ਉਹਨੂੰ ਆਪਾਂ ਇੱਥੋਂ ਹੀ ਆਪਾਂ ਵਿਊ ਕਰ ਸਕਦੇ ਹਾਂ, ਪ੍ਰਿੰਟ ਕਰ ਸਕਦੇ ਹਾਂ, ਠੀਕ ਹੈ ਜੀ। ਆਪਾਂ ਐਲਬਮ ਦੇ ਵਿੱਚ ਆ ਜਾਈਏ, ਡਾਕੂਮੈਂਟ ਮੇਰੇ ਕੋਲ ਕੋਈ ਹੋਣਾ ਨਹੀਂ ਹੈ, ਨਹੀਂ ਤੇ ਮੈਂ ਕਰ ਆਹ ਹੈਗਾ ਡਾਕੂਮੈਂਟ। ਜਿੱਦਾਂ ਇਹ ਡਾਕੂਮੈਂਟ ਹੈ, ਇਹਨੂੰ ਆਪਾਂ ਪ੍ਰਿੰਟ ਕਰਨਾ, ਇੱਥੋਂ ਹੀ ਪ੍ਰਿੰਟ ਕਰ ਸਕਦੇ ਹਾਂ। ਇੱਦਾਂ ਦਾ ਪ੍ਰਿੰਟ ਪ੍ਰੀਵਿਊ ਆ ਗਿਆ, ਇਹਦੀ ਦੋ ਵੀ ਤੁਸੀਂ ਸੈਟਿੰਗ ਕਰਨੀ ਹੈ ਇੱਥੋਂ ਕਰ ਸਕਦੇ ਹੋ। ਕਲਰ ਕਰਨਾ, ਕਲਰ ਨੂੰ ਕਲਰ ਦੇ ਕੋਲ ਬਲੈਕ ਐਂਡ ਵਾਈਟ ਕਰਨਾ, ਜੋ ਵੀ ਤੁਸੀਂ ਇੱਥੋਂ ਸਿਲੈਕਟ ਕਰ ਸਕਦੇ ਹੋ। ਕਲਰ ਮੋਡ ਨੂੰ ਬਲੈਕ ਐਂਡ ਵਾਈਟ ਕਰ ਲੈਂਦੇ ਹਾਂ, ਠੀਕ ਹੈ ਜੀ। ਕਿੰਨੀਆਂ ਕਾਪੀਆਂ ਲੈਣੀਆਂ ਨੇ, ਪਲੱਸ ਪਲੱਸ ਕਰ ਦਿਓ, ਘੱਟ ਕਰਨੀਆਂ ਨੇ ਮਾਈਨਸ 'ਤੇ ਕਰ ਦਿਓ। ਔਰ ਪੇਪਰ ਸਾਈਜ਼ ਤੁਹਾਡਾ A4 ਹੀ ਹੁੰਦਾ ਜਿਹੜਾ ਆਪਣਾ। ਉਸ ਤੋਂ ਬਾਅਦ ਉੱਪਰ ਜਿਹੜਾ ਆਹ ਬਣਿਆ ਸਭ ਤੋਂ ਟੋਪ 'ਤੇ ਪ੍ਰਿੰਟਰ ਦੀ ਫੋਟੋ ਦੀ ਆਈਕੋਨ, ਉਹਨੂੰ ਆਪਾਂ ਟੱਚ ਕਰਾਂਗੇ, ਉੱਤੇ ਪ੍ਰਿੰਟ ਆਪਣਾ ਪ੍ਰਿੰਟਰ ਨੇ ਪ੍ਰਿੰਟ ਦੇ ਦੇਣਾ, ਠੀਕ ਹੈ ਜੀ। ਆਪਾਂ ਪਿੱਛੇ ਚੱਲਦੇ ਹਾਂ, ਅੱਗੇ ਨੈਕਸਟ ਦੇਖਦੇ ਹਾਂ। ਨੈਕਸਟ ਇਹਦੇ ਵਿੱਚ ਐਪ ਸੈਟਿੰਗ ਹੈ, ਇਹਦੀ ਕੋਈ ਜ਼ਿਆਦਾ ਐਡੀ ਲੋੜ ਨਹੀਂ ਹੈ, ਸੈਟਿੰਗ ਆਲਰੇਡੀ ਇਹਦੀ ਹੋਈ ਹੋਈ ਹੈ। ਆਹ ਆਪਣਾ ਅਕਾਊਂਟ ਹੈ। ਤਾਂ ਮੇਰਾ ਮੇਨ ਸੀਗਾ ਵੀ ਆਪਾਂ ਨਾ ਇਹਨੂੰ ਮੋਬਾਈਲ ਨੂੰ ਕਿਸ ਤਰ੍ਹਾਂ ਕਨੈਕਟ ਕਰਨਾ ਬਿਨਾਂ ਕਿਸੇ ਵੀ ਉਹ ਤੋਂ ਵਾਈਫਾਈ ਤੋਂ, wifi Direct ਦਾ ਕੀ ਸਿਸਟਮ ਹੈ, ਉਹਦਾ ਪਾਸਵਰਡ ਕਿੱਥੋਂ ਮਿਲਦਾ, ਅਤੇ ਉਹ ਮੇਨ ਉਹਦੇ 'ਤੇ ਮੇਰੀ ਫੋਕਸ ਸੀ ਅੱਜ ਵੀਡੀਓ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਅਗਰ ਤੁਹਾਨੂੰ ਇਹਦੇ ਬਾਰੇ ਪੂਰੀ ਫੁੱਲ ਸੈਟਿੰਗ ਚਾਹੀਦੀ ਹੋ, ਉਹਦੀ ਵੀ ਵੀਡੀਓ ਬਣਾ ਦਾਂਗੇ। ਵੈਸੇ ਤਾਂ ਕੋਈ ਵੀ ਆਪਾਂ ਇਹ ਐਮਾਜ਼ੋਨ ਤੋਂ ਲਿਆ ਸੀ, ਮੈਂ ਔਨਲਾਈਨ ਐਮਾਜ਼ੋਨ ਤੋਂ ਔਨਲਾਈਨ ਲਿਆ ਸੀ, 17-18 ਹਜ਼ਾਰ ਦਾ ਪ੍ਰਿੰਟਰ ਹੈ ਔਰ ਇਹ ਬਹੁਤ ਵਧੀਆ ਪ੍ਰਿੰਟਰ ਹੈ। ਬਾਕੀ ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ ਐਮਾਜ਼ੋਨ 'ਤੇ ਜਾਂ ਔਨਲਾਈਨ ਕਿਤੇ ਵੀ ਗੂਗਲ 'ਤੇ। ਅਤੇ ਆਪਾਂ ਇੱਦਾਂ ਦੀ ਮੇਰੇ ਮਤਲਬ ਮੈਂ ਥੋੜ੍ਹਾ ਜਿਹਾ ਘਰੋਂ ਬਾਹਰ ਬੈਠਾ ਕਿਤੇ ਅਤੇ ਮੈਨੂੰ ਇੱਥੇ ਵਾਈਫਾਈ ਹੈ ਨਹੀਂ ਸੀ। ਮੈਂ ਚਲੋ ਆਪਾਂ ਇਹਨੂੰ ਪ੍ਰਿੰਟਰ ਨੂੰ ਕਨੈਕਟ ਕਰਕੇ ਦੇਖਦੇ ਹਾਂ। ਪਹਿਲਾਂ ਵਾਈਫਾਈ ਵੀ ਇੱਥੇ ਕੁਛ ਕਰ ਰਿਹਾ ਸੀ ਜੁਗਾੜ, ਪਰ ਜਦੋਂ ਮੈਂ ਦੇਖਿਆ ਇਹਦੇ ਅੰਦਰ ਆਹ ਫੈਸਿਲਿਟੀ ਹੈਗੀ ਤਾਂ ਫਿਰ ਉਹ ਪਾਸਵਰਡ ਚਲੋ ਮੈਂ ਲੱਭ ਲਿਆ ਅਤੇ ਫਿਰ ਮੈਂ ਕਿਹਾ ਵੀ ਇਹਦੇ ਉੱਪਰ ਵੀਡੀਓ ਬਣਾਉਣੀ ਜ਼ਰੂਰੀ ਹੈ, ਕਿਉਂਕਿ ਜਿੱਦਾਂ ਹੁਣ ਮੈਨੂੰ ਯਾਦ ਨਹੀਂ ਰਹਿੰਦਾ, ਕਈ ਵਾਰੀ ਆਪਾਂ ਯੂਜ ਘੱਟ ਕਰਦੇ ਹਾਂ, ਤਾਂ ਫਿਰ ਉਹ ਚੀਜ਼ਾਂ ਰਿਮਾਇੰਡ ਕਰਨ ਵਾਸਤੇ ਨਾਲੇ ਤਾਂ ਆਪਾਂ ਨੂੰ ਨੌਲੇਜ ਸ਼ੇਅਰ ਕਰਨੀ ਬਣਦੀ ਆ, ਕਿਉਂਕਿ ਆਪਾਂ ਕਿਸੇ ਵਾਈਫਾਈ 'ਤੇ ਪਹਿਲਾਂ ਇਹਨੂੰ ਯੂਜ ਕਰ ਰਹੇ ਸੀ, ਹੁਣ ਆਪਾਂ ਵਾਈਫਾਈ ਤੋਂ ਬਾਹਰ ਆ ਗਏ ਤਾਂ ਉਹਦੇ ਵਿੱਚ ਅਲਟਰਨੇਟ ਵੀ ਦਿੱਤਾ ਹੋਇਆ ਕੰਪਨੀ ਨੇ। ਬਹੁਤ ਵਧੀਆ ਫੈਸਿਲਿਟੀ ਹੈ wifi Direct ਦੀ ਕਿ ਬਿਨਾਂ ਕਿਸੇ ਲੀਡ ਤੋਂ ਤੁਸੀਂ ਉਹਨੂੰ ਆਪਣੇ ਮੋਬਾਈਲ ਤੋਂ ਕੰਟਰੋਲ ਕਰ ਸਕਦੇ ਹੋ ਪ੍ਰਿੰਟਰ ਨੂੰ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਜਲਦੀ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਔਰ ਕਿਸੇ ਨੂੰ ਕੋਈ ਡਾਊਟ ਹੈ, ਕੁਛ ਜਲਦਬਾਜ਼ੀ ਹੋ ਜਾਂਦੀ ਹੈ ਕਈ ਵਾਰੀ ਵੀਡੀਓ ਦੇ ਵਿੱਚ, ਤਾਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਓਕੇ ਜੀ, ਬਾਏ।